ਜੇ ਤੁਸੀਂ ਰੋਜ਼ ਐਕਸਰਸਾਈਜ਼ ਕਰਦੇ ਹੋ, ਉਹਦੇ ਸਰੀਰ ਨੂੰ ਟਾਈਮ ਦਿੰਦੇ ਹੋ, ਤੇ ਸਰੀਰ ਤੁਹਾਨੂੰ ਦੁਨੀਆ ਦੇ ਦੇਖਣ ਦੇ ਕਾਬਲ ਬਣਾਉਂਦਾ। ਸਰਕਾਰ ਵੀ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਆ, ਪਰ ਉਹ ਪ੍ਰੈਕਟੀਕਲ ਤਾਂ ਹੋਣਗੀਆਂ ਜੇ ਇਹ ਖੇਡਾਂ ਹੋਣਗੀਆਂ। ਜਿਹੜੇ ਵੀ ਲੋਕ ਖੇਡਾਂ ਕਰਾਉਂਦੇ ਨੇ ਜਾਂ ਸਪੋਰਟਸ ਕਰਾਉਂਦੇ ਨੇ ਜਾਂ ਨਵੀਂ ਜਨਰੇਸ਼ਨ ਨੂੰ ਇਸ ਪਾਸੇ ਲਾ ਰਹੇ ਨੇ, ਉਹ ਵਧਾਈ ਦੇ ਪਾਤਰ ਨੇ। ਅਸੀਂ ਉਹਨਾਂ ਦੀ ਬੇਹੱਦ ਸ਼ਲਾਘਾ ਕਰਦੇ ਹਾਂ। ਕੋਈ ਗਲਤ ਕੰਮ ਕਰਕੇ ਮਸ਼ਹੂਰ ਹੁੰਦਾ, ਮਸ਼ਹੂਰ ਤਾਂ ਚੰਗੇ ਕੰਮਾਂ ਨਾਲ ਹੋ ਜਾਂਦਾ, ਪਰ ਅਸਲੀਅਤ ਮਸ਼ਹੂਰੀ ਉਹ ਆ ਜਿਹੜੀ ਚੰਗੇ ਕੰਮਾਂ ਨਾਲ ਤੁਹਾਨੂੰ ਲੋਕੀ ਤੁਹਾਨੂੰ ਐਪਰੀਸ਼ੀਏਟ ਕਰਨ, ਲੋਕੀ ਤੁਹਾਨੂੰ ਸਤਿਕਾਰ ਦੇਣ। ਇਹ ਜਿਹੜੇ ਹੁੰਦੇ ਆ, ਇਹ ਰੋਲ ਮਾਡਲ ਹੁੰਦੇ ਕਲਾਕਾਰ, ਇਹਨਾਂ ਦੇਖ ਕੇ ਨਵੀਂ ਜਨਰੇਸ਼ਨ ਇਹਨਾਂ ਤੋਂ ਇੰਪ੍ਰੈਸ ਹੁੰਦੀ ਹੈ, ਇਹਨਾਂ ਨੂੰ ਫੋਲੋ ਕਰਦੀ ਆ। ਜਿਹੜੀ ਉਹ ਚੰਗੀ ਗੱਲ ਕਰਨਗੇ ਤੇ ਲੋਕੀ ਜ਼ਰੂਰ, ਲੋਕਾਂ ਨੂੰ ਚੰਗਾ ਅਸਰ ਜਾਊ, ਸਮਾਜ ਚੰਗਾ ਬਣੂਗਾ। ਖੇਡਾਂ ਦੇਖੋ, ਸਭ ਤੋਂ ਜੀਵਨ ਹੈਗਾ ਤੰਦਰੁਸਤੀ। ਤੰਦਰੁਸਤੀ ਹੈ ਜੇ ਤਾਂ ਜੀਵਨ ਹੈ, ਜੇ ਤੰਦਰੁਸਤੀ ਨਹੀਂ ਤਾਂ ਕੁਝ ਵੀ ਹੈ ਨਹੀਂ ਗਾ। ਅਤੇ ਖੇਡਾਂ ਬਹੁਤ ਜ਼ਰੂਰੀ ਨੇ, ਕਿਉਂਕਿ ਨਸ਼ਿਆਂ ਤੋਂ ਰਹਿਤ ਹੁੰਦਾ ਬੰਦਾ, ਜਿਹੜਾ ਉਹ ਗਲਤ ਪਾਸੇ ਬੰਦੇ ਜਾਂਦਾ ਉਹ ਰਹਿਤ ਹੁੰਦਾ। ਜੇ ਤੁਸੀਂ ਰੋਜ਼ ਐਕਸਰਸਾਈਜ਼ ਕਰਦੇ ਹੋ, ਉਹਦੇ ਸਰੀਰ ਨੂੰ ਟਾਈਮ ਦਿੰਦੇ ਹੋ, ਤੇ ਸਰੀਰ ਤੁਹਾਨੂੰ ਦੁਨੀਆ ਦੇ ਦੇਖਣ ਦੇ ਕਾਬਲ ਬਣਾਉਂਦਾ। ਇਸ ਕਰਕੇ ਜਿਹੜੇ ਲੋਕ ਖੇਡਾਂ ਕਰਾਉਂਦੇ ਆ, ਇੱਕ ਪੁੰਨ ਦਾ ਕੰਮ ਕਰ ਰਹੇ ਆ, ਕਿਉਂਕਿ ਉਹ ਨਵੀਂ ਜਨਰੇਸ਼ਨ ਜਿਹੜੀ ਅੱਜ ਕੱਲ੍ਹ ਗੁੰਮਰਾਹ ਹੋ ਰਹੀ ਆ, ਜਿਵੇਂ ਆਪਾਂ ਸਰਕਾਰ ਵੀ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਆ, ਪਰ ਉਹ ਪ੍ਰੈਕਟੀਕਲ ਤਾਂ ਹੋਣਗੀਆਂ ਜੇ ਇਹ ਖੇਡਾਂ ਹੋਣਗੀਆਂ।
ਜੀ।
ਹਰ ਜਗ੍ਹਾ ਕੋਈ ਜਿੰਮ ਬਣ ਗਏ, ਸ਼ਾਮ ਨੂੰ ਸਾਰੀ ਜਿਹੜੀ ਜਵਾਨੀ ਆ ਉਹ ਗਰਾਊਂਡਾਂ ਜਾਊਗੀ, ਟਾਈਮ ਆਪਦਾ ਪਸੀਨਾ ਕੱਢੂਗੀ। ਉਹਦੇ ਵਾਸਤੇ ਕੋਈ ਡੈਡੀਕੇਸ਼ਨ ਵਾਲੇ ਬੰਦੇ ਚਾਹੀਦੇ ਹੁੰਦੇ ਆ, ਜਿਹੜੇ ਆਪਦੇ ਨੂੰ ਸਮਰਪਿਤ ਹੋ ਜਾਣ ਇਸ ਲਾਈਨ ਵਾਸਤੇ ਵੀ ਅਸੀਂ ਇਸੇ ਕੰਮ ਵਾਸਤੇ ਹੈਗੇ ਹਾਂ। ਇਸ ਕਰਕੇ ਜਿਹੜੇ ਵੀ ਲੋਕ ਖੇਡਾਂ ਕਰਾਉਂਦੇ ਨੇ ਜਾਂ ਸਪੋਰਟਸ ਕਰਾਉਂਦੇ ਨੇ ਜਾਂ ਨਵੀਂ ਜਨਰੇਸ਼ਨ ਨੂੰ ਇਸ ਪਾਸੇ ਲਾ ਰਹੇ ਨੇ, ਉਹ ਵਧਾਈ ਦੇ ਪਾਤਰ ਨੇ। ਅਸੀਂ ਉਹਨਾਂ ਦੀ ਬੇਹੱਦ ਸ਼ਲਾਘਾ ਕਰਦੇ ਹਾਂ।
ਜੀ।
ਹਾਂਜੀ।
ਤੁਸੀਂ ਗਾਇਕੀ ਦੇ ਨਾਲ ਜੁੜੇ ਹੋਏ ਆ, ਗਾਇਕੀ ਗੀਤਾਂ ਦੇ ਫਿਲਮਾਂਕਣ ਦੀ ਗੱਲ ਕਰ ਲਈਏ, ਨਸ਼ਾ ਬੜਾ ਕਈ ਗੀਤਾਂ ਦੇ ਵਿੱਚ ਪ੍ਰਮੋਟ ਕੀਤਾ ਜਾਂਦਾ। ਕੀ ਲੱਗਦਾ ਅਜਿਹੀਆਂ ਚੀਜ਼ਾਂ ਬੰਦ ਹੋ ਜਾਣੀਆਂ ਚਾਹੀਦੀਆਂ ਨੇ? ਜਿਹੜਾ ਦਿਖਦਾ ਬੱਚਿਆਂ 'ਤੇ ਵੀ ਅਸਰ ਪੈਂਦਾ ਅਜਿਹੀਆਂ ਚੀਜ਼ਾਂ ਦੇ ਨਾਲ।
ਦੇਖੋ, ਜਿਹੜਾ ਕੋਈ ਚੀਜ਼ ਵੇਚਦਾ ਨਾ, ਉਹ ਉਹਨੂੰ ਉਹਦੇ ਫੇਵਰ 'ਚ ਗੱਲ ਕਰਦਾ, ਆਮ ਕਰਦਾ, ਪਰ ਇਹ ਉਹਦਾ ਜ਼ਰੂਰ ਨੈਗੇਟਿਵ ਇਫੈਕਟ ਜ਼ਰੂਰ ਪੈਂਦਾ।
ਜੀ।
ਜਿਹੜੀ ਨਵੀਂ ਜਨਰੇਸ਼ਨ ਆ, ਜਿਹੜੇ ਇਮੈਚੁਰ ਲੋਕ ਨੇ, ਉਹਨਾਂ ਦੇ ਜਿਹੜੀ ਨੈਗੇਟਿਵ ਚੀਜ਼ ਆ, ਉਹ ਬਹੁਤ ਛੇਤੀ ਅਸਰ ਕਰਦੀ ਆ।
ਹੂੰ। ਜੀ।
ਇਹ ਸਾਰਾ ਨੈਗੇਟਿਵਿਟੀ ਇਹਨਾਂ ਦੀ ਗੱਲਾਂ 'ਚ ਹੈਗੀ ਆ ਵੀ ਮੈਂ ਜਾਊਂਗਾ, ਮੈਂ ਜਿੱਧਰ ਜਾਊਂਗਾ, ਮੈਂ ਲਾਸ਼ਾਂ ਦੇ ਢੇਰ ਲਾ ਦੂੰਗਾ।
ਜੀ।
ਲਾਸ਼ ਤੇ ਇੱਕ ਹੀ ਸਾਰੀ ਜ਼ਿੰਦਗੀ ਖਰਾਬ ਕਰ ਦਿੰਦੀ ਆ।
ਜੀ।
ਕਹਿੰਦੇ ਮੇਰਾ ਗੀਤ ਸੀ ਵੀ ਜਦੋਂ ਤੂੰ ਤਰੀਕ 'ਤੇ ਜਾਂਦਾ, ਤੇਰੀ ਸੁੱਖ ਮੈਂ ਕਲੀਸਿਆ ਮੰਗਦੀ, ਗੋਲੀਆਂ ਸੀ ਦੋ ਚੱਲੀਆਂ ਵੀ ਸਾਰੀ ਉਮਰ ਕਚਹਿਰੀਆਂ ਚੱਲਾਂਗੀ।
ਜੀ।
ਗੋਲੀਆਂ ਦਾ ਜੇ ਦੋ ਇੱਕ ਹੀ ਗੋਲੀ ਚੱਲ ਜੇ ਨਾ, ਉਹੀ ਨਹੀਂ ਸਾਰੀ ਜ਼ਿੰਦਗੀ ਸਾਂਭ ਹੁੰਦੀ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਵਰਜਿਤ ਹੋਣਾ ਚਾਹੀਦਾ। ਅਸੀਂ ਇਹਨਾਂ ਤੋਂ ਪਰਹੇਜ਼ ਕੀਤਾ ਸਾਰੀ ਜ਼ਿੰਦਗੀ। ਅਸੀਂ ਤਾਂ ਰਿਕੁਐਸਟ ਕਰ ਸਕਦੇ ਹਾਂ, ਕਿਉਂਕਿ ਐਡਮਿਨਿਸਟ੍ਰੇਸ਼ਨ ਸਾਡੇ ਕੋਲ ਕੋਈ ਐਗਜ਼ੈਕਟਿਵ ਪਾਵਰ ਨਹੀਂ ਗੀ।
ਜੀ।
ਐਗਜ਼ੈਕਟਿਵ ਪਾਵਰ ਤਾਂ ਸਰਕਾਰਾਂ ਕੋਲ ਹੁੰਦੀਆਂ ਨੇ।
ਜੀ।
ਅਸੀਂ ਨਵੇਂ ਆਪ ਜਿਹੜੀ ਨਵੀਂ ਜਨਰੇਸ਼ਨ ਹੈ ਉਹਨਾਂ ਨੂੰ ਕਹਿ ਸਕਦੇ ਹਾਂ। ਬੁੱਲੇ ਸ਼ਾਹ ਨੂੰ ਹੁਣ ਤੱਕ ਲੋਕੀ ਯਾਦ ਕਰਦੇ, ਉਹਨੇ ਗੋਲੀ ਦੀ ਗੱਲ ਥੋੜ੍ਹਾ ਗੱਲ ਕੀਤੀ ਹੈ।
ਜੀ।
ਵਾਰਿਸ ਸ਼ਾਹ ਨੂੰ ਗੱਲ ਹੁਣ ਤੱਕ ਯਾਦ ਕਰਦੇ, ਉਹਨੇ ਗੋਲੀ ਦੀ ਗੱਲ ਥੋੜ੍ਹਾ ਕੀਤੀ ਹੈ।
ਜੀ।
ਹਾਸ਼ਮ ਨੂੰ ਹੁਣ ਤੱਕ ਯਾਦ ਕਰਦੇ, ਉਹਨੇ ਗੋਲੀ ਦੀ ਗੱਲ ਥੋੜ੍ਹਾ ਕੀਤੀ ਹੈ।
ਜੀ।
ਸ਼ਿਵ ਕੁਮਾਰ ਨੂੰ ਯਾਦ ਕੀਤਾ ਜਾਂਦਾ, ਉਹਨੇ ਕਦੇ ਗੋਲੀ ਦੀ ਗੱਲ ਥੋੜ੍ਹਾ ਕੀਤੀ ਹੈ।
ਜੀ। ਜੀ।
ਜਿਉਂਦੇ ਰਹਿਣ ਵਾਸਤੇ ਤੁਸੀਂ ਇਤਿਹਾਸ 'ਚ ਆਪਣਾ ਨਾਂ ਲਾਉਣ ਵਾਸਤੇ ਹੋਰ ਬੜੇ ਜ਼ਰੀਏ ਨੇ।
ਜੀ।
ਇਹ ਜ਼ਰੂਰੀ ਨਹੀਂ ਕਹਿੰਦੇ ਜੇ ਬੰਦਾ ਕੋਈ ਗਲਤ ਕੰਮ ਕਰਕੇ ਮਸ਼ਹੂਰ ਹੁੰਦਾ, ਮਸ਼ਹੂਰ ਤਾਂ ਚੰਗੇ ਕੰਮਾਂ ਨਾਲ ਹੋ ਜਾਂਦਾ, ਪਰ ਅਸਲੀਅਤ ਮਸ਼ਹੂਰੀ ਉਹ ਆ ਜਿਹੜੀ ਚੰਗੇ ਕੰਮਾਂ ਨਾਲ ਤੁਹਾਨੂੰ ਲੋਕੀ ਤੁਹਾਨੂੰ ਐਪਰੀਸ਼ੀਏਟ ਕਰਨ, ਲੋਕੀ ਤੁਹਾਨੂੰ ਸਤਿਕਾਰ ਦੇਣ, ਅਸਲੀ ਮਸ਼ਹੂਰੀ ਉਹ ਹੁੰਦੀ ਆ।
ਜੀ।
ਇਸ ਕਰਕੇ ਸਾਡੀ ਗੀਤਕਾਰਾਂ ਨੂੰ, ਸਾਡੇ ਛੋਟੇ ਭਰਾ ਨੇ, ਗਾਇਕਾਂ ਨੂੰ ਬੇਨਤੀ ਆ ਵੀ ਇੱਥੋਂ ਜਿੰਨਾ ਪਰਹੇਜ਼ ਹੋ ਸਕਦਾ ਕਰੋ।
ਜੀ। ਜੀ।
ਅਤੇ ਕਿਉਂਕਿ ਇਹ ਜਿਹੜੇ ਹੁੰਦੇ ਆ ਇਹ ਰੋਲ ਮਾਡਲ ਹੁੰਦੇ ਕਲਾਕਾਰ, ਇਹਨਾਂ ਦੇਖ ਕੇ ਨਵੀਂ ਜਨਰੇਸ਼ਨ ਇਹਨਾਂ ਤੋਂ ਇੰਪ੍ਰੈਸ ਹੁੰਦੀ ਹੈ, ਇਹਨਾਂ ਨੂੰ ਫੋਲੋ ਕਰਦੀ ਆ।
ਜੀ।
ਜਿਹੜੀ ਉਹ ਚੰਗੀ ਗੱਲ ਕਰਨਗੇ ਤਾਂ ਲੋਕੀ ਜ਼ਰੂਰ, ਲੋਕਾਂ ਦਾ ਚੰਗਾ ਅਸਰ ਜਾਊ, ਸਮਾਜ ਚੰਗਾ ਬਣੂਗਾ ਜੀ।
ਤੁਸੀਂ ਸਟੇਡੀਅਮ ਦੇ ਵਿੱਚ ਪਹੁੰਚੇ, ਬੜੇ ਸਾਦਗੀ ਦੇ ਭਰੇ ਲਹਿਜੇ 'ਚ ਪਹੁੰਚੇ। ਅੱਜ ਕੱਲ੍ਹ ਦੇਖਿਆ ਜਾਵੇ ਗਾਇਕ ਬਾਊਂਸਰ ਕਲਚਰ ਬਹੁਤ ਜ਼ਿਆਦਾ ਵੱਧ ਗਿਆ। ਜੇ ਸਿੰਗਰ ਦੇ ਨਾਲ ਬਾਊਂਸਰਾਂ ਨੇ ਘੇਰਿਆ ਹੁੰਦਾ, ਆਮ ਪਬਲਿਕ ਨੇ ਮਿਲਣਾ ਹੁੰਦਾ, ਉਹ ਵੀ ਨਹੀਂ ਮਿਲ ਪਾਉਂਦੀ। ਕਈ ਝਗੜੇ ਵੀ ਹੋਏ ਨੇ, ਬਾਊਂਸਰ ਮਾਰ ਵੀ ਦਿੰਦੇ ਨੇ।
ਉਹ ਗੱਲ ਇੱਦਾਂ ਜੀ, ਇਹ ਤਾਂ ਚਾਰ ਦਿਨਾਂ ਚਾਨਣੀ ਫੇਰ ਅੰਧੇਰੀ ਰਾਤ, ਕਿੰਨੇ ਕੁ ਦਿਨ ਅਸੀਂ ਬਾਊਂਸਰ ਰੱਖ ਲਾਂਗੇ?
ਜੀ।
ਜ਼ਿੰਦਗੀ ਤਾਂ ਬਹੁਤ ਲੰਬੀ ਆ।
ਜੀ।
ਜਾਂ ਤਾਂ ਹੈਗਾ ਵੀ ਅਸੀਂ ਬਜ਼ੁਰਗ ਹੁੰਦੇ ਤੱਕ ਫਿਰ ਉਹ ਸਾਡੇ ਕੋਲ ਬਾਊਂਸਰ ਰਹਿਣ, ਉਹਨੇ ਅਸੀਂ ਕੀ ਕਰਾਂ। ਉਹ ਕਹਿੰਦੇ ਸਿਆਣੇ ਕਹਿੰਦੇ ਖਾਈਏ ਦਾਲ ਜਿਹੜੀ ਨਿਭੇ ਨਾਲ, ਉਹੀ ਚੀਜ਼ ਕਰੋ ਜਿਹੜੀ ਹਮੇਸ਼ਾ ਹੋ ਸਕਦੀ ਹੈ।
ਬਿਲਕੁਲ। ਜੀ।
ਇਸ ਕਰਕੇ ਅਸੀਂ ਤਾਂ ਵੀ ਸਾਰੀ ਜ਼ਿੰਦਗੀ ਇੱਦਾਂ ਕੱਟੀ ਆ, ਸਾਨੂੰ ਤਾਂ ਕਦੇ ਲੋੜ ਨਹੀਂ ਪਈ, ਨਾ ਸਾਨੂੰ ਕੋਈ ਖਤਰਾ ਹੋਇਆ। ਜੇ ਕਿਤੇ ਮਾੜਾ ਮੋਟਾ ਖਤਰਾ ਹੋਇਆ ਤਾਂ ਚਾਰ ਭਰਾ ਤੋਂ ਡਰ ਗਏ, ਆਪ ਖੜ੍ਹ ਗਏ ਨੇ, ਸਾਨੂੰ ਕਹਿਣ ਦੀ ਲੋੜ ਨਹੀਂ ਪਈ।
ਜੀ।
ਇਸ ਕਰਕੇ ਇਹ ਅੱਜ ਕੱਲ੍ਹ ਲੋਕਾਂ ਨੇ ਸਟੇਟਸ ਸਿੰਬਲ ਬਣਾ ਲਿਆ। ਜਿਹੜੇ ਇੱਕ ਵਾਰੀ ਸਦੀਕ ਸਾਹਿਬ ਨੂੰ ਕਿਸੇ ਨੇ ਕਹਿ ਤਾ ਵੀ ਜਿਹੜੇ ਬਾਊਂਸਰ ਨਾਲ ਲੈ ਕੇ ਜਾਣੇ ਚਾਹੀਦੇ ਆ, ਉਹ ਕਹਿੰਦੇ ਲੈ ਜਾਵਾਂ ਸਟੇਜ 'ਤੇ ਤਾਂ ਮੈਂ ਇਕੱਲੇ ਨੇ ਚੜ੍ਹਨਾ, ਉੱਥੇ ਗਾਉਣਾ ਮਾਈਕ ਦੇ ਮੂਹਰੇ 'ਤੇ ਮੈਂ ਇਕੱਲੇ ਨੇ ਗਾਉਣਾ, ਜਦੋਂ ਮੈਂ ਅਸਲੀ ਕੰਮ ਜਿਹਦੇ ਮੈਂ ਪੈਸੇ ਲੈਣੇ ਉਹੀ ਕੰਮ ਮੈਂ ਇਕੱਲੇ ਨੇ ਕਰਨਾ, ਫਿਰ ਮੈਂ ਕਾਹਨੂੰ ਭਾਰ ਚੱਕੀ ਫਿਰਾਂ, ਹੈ ਨਾ।
ਜੀ। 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 ਬਿਲਕੁਲ। ਜੀ। ਜੀ।
ਇਸ ਕਰਕੇ ਅੱਗੇ ਪਰ ਆਪੋ ਆਪਣੀ ਮਰਜ਼ੀ ਆ ਲੋਕਾਂ ਦੀ, ਪਰ ਬਹੁਤਾ ਜ਼ਰੂਰੀ ਨਹੀਂ ਜਿੰਨਾ ਇਹ ਦਿਖਾਇਆ ਕਰ ਦਿੰਦੇ ਆ।
ਜੀ।
ਹਾਂ, ਜੇ ਤੈਨੂੰ ਬਹੁਤ ਕਿਤੇ ਖਤਰਾ ਕਿਤੇ ਲੱਗਦਾ ਵੀ ਤੂੰ ਅੱਜ ਕਿਤੇ ਕੋਈ ਐਸੀ ਪੋਜੀਸ਼ਨ ਹੈ ਜਾਂ ਐਸੀ ਜਗ੍ਹਾ, ਉੱਥੇ ਲੈ ਜਾਓ ਆਪਦਾ ਕੋਈ ਯਾਰ ਦੋਸਤ ਨਾਲ ਲੈ ਜਾਓ।
ਜੀ, ਧੰਨਵਾਦ।
ਹਾਂਜੀ, thank you.